ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਸ਼ਾਹ ਮੁਹੰਮਦ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚ ਮਹਾਰਾਣੀ ਜਿੰਦਾ ਨਾਲ ਪੂਰੀ ਤਰ੍ਹਾਂ ਨਿਆਂ ਨਹੀਂ ਹੋਇਆ, ਇਸ ਇਹ ਕਿਸ ਦਾ ਕਥਨ ਹੈ? ਡਾਕਟਰ ਗੰਡਾ ਸਿੰਘ ਦਾ। ਜੰਗਨਾਮਾ ਕਾਵਿ ਰੂਪ ਵਿੱਚ ਕਿਸ ਦਾ ਸੁਮੇਲ ਹੈ? ਸਾਹਿਤ ਅਤੇ ਇਤਿਹਾਸ ਦਾ। ਸ਼ਾਹ ਮੁਹੰਮਦ ਇੱਕ ਸਰਕਾਰ ਵਜੋਂ ਸ਼ਾਹ ਮੁਹੰਮਦ ਦੀ ਰਚਨਾ ਜੰਗਨਾਮਾ ਤੇ ਫਿਰੰਗੀਆਂ ਵਿੱਚ ਸਰਕਾਰ ਕਿਸ ਨੂੰ ਕਿਹਾ ਗਿਆ ਹੈ? ਮਹਾਰਾਜਾ ਰਣਜੀਤ ਸਿੰਘ ਨੂੰ। ਸ਼ਾਹ ਮੁਹੰਮਦ ਦੀ ਰਚਨਾ ਦੇ ਬੰਦ ਕਿੰਨੇ ਹਨ? ਇੱਕ ਸੌ ਪੰਜ। ਸ਼ਾਹ ਮੁਹੰਮਦ ਦਾ ਜਨਮ ਸਥਾਨ ਕਿਹੜਾ ਹੈ? ਵਡਾਲਾ ਵੀਰਮ। ਜੰਗਨਾਮਾ ਤੋਂ ਇਲਾਵਾ ਸ਼ਾਹ ਮੁਹੰਮਦ ਦੀ ਹੋਰ ਕਿਹੜੀ ਰਚਨਾ ਬਾਰੇ ਸੰਕੇਤ ਮਿਲਦਾ ਹੈ? ਸੱਸੀ ਪੁੰਨੂ। ਸ਼ਾਹ ਮੁਹੰਮਦ ਨੇ ਲਾਹੌਰ ਦਰਬਾਰ ਦੀਆਂ ਸੱਤ ਸਾਲ ਦੀਆਂ ਘਟਨਾਵਾਂ ਦਾ ਵਰਣਨ ਕਰਨ ਲਈ ਜੰਗਨਾਮੇ ਦੇ ਕਿੰਨੇ ਬੰਦ ਵਰਤੇ ਹਨ? ਪਚਾਨਵੇਂ। ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮੇ ਦੀ ਰਚਨਾ ਲਈ ਕਿਹੜਾ ਛੰਦ ਚੁਣਿਆ? ਬੈਂਤ ਛੰਦ, ਚਾਰ ਚਰਨਾਂ ਵਾਲਾ। ਸਫ਼ਾਂ ਪਿਛਲੀਆਂ ਸਭ ਲਪੇਟ ਲੈਂਦਾ, ਅੱਗੋਂ ਹੋਰ ਹੀ ਹੋਰ ਵਿਛਾਂਵਦਾ ਈ। ਇਸ ਸਤਰ ਵਿੱਚ ਸੰਸਾਰ ਦੀ ਕਿਹੜੀ ਵਿਸ਼ੇਸ਼ਤਾ ਵੱਲ ਸੰਕੇਤ ਹੈ? ਪਰਿਵਰਤਨ ਵੱਲ। ਸ਼ਾਹ ਮੁਹੰਮਦ ਅਨੁਸਾਰ ਖਾਲਸਾ ਫੌਜਾਂ ਦੀ ਹਾਰ ਦਾ ਕਾਰਨ ਕੌਣ ਸੀ? ਰਾਣੀ ਜਿੰਦਾ। ਧਰਤੀ ਵੱਢ ਕੇ ਖੂਨ ਦੇ ਬਣੇ ਬੱਦਲ ਜੈਸੇ ਚੜ੍ਹੇ ਆਕਾਸ਼ ਪਤੰਗ ਮੀਆਂ। ਸਤਰ ਵਿੱਚ ਸ਼ਾਹ ਮੁਹੰਮਦ ਨੇ ਕਿਹੜੇ ਅਲੰਕਾਰ ਦੀ ਵਰਤੋਂ ਕੀਤੀ ਹੈ? ਉਪਮਾ। ਕਈ ਮਾਵਾਂ ਦੇ ਪੁੱਤਰ ਨੇ ਮੋਏ ਉੱਥੇ, ਸੀਨੇ ਲੱਗੀਆਂ ਤੇਜ਼ ਕਟਾਰੀਆਂ ਨੀ। ਸਤਰ ਵਿੱਚ ਸ਼ਾਹ ਮੁਹੰਮਦ ਨੇ ਕਿਹੜੇ ਰਸ ਦੀ ਵਰਤੋਂ ਕੀਤੀ ਹੈ? ਕਰੁਣਾ ਰਸ ਦੀ। ਸ਼ਾਹ ਮੁਹੰਮਦ ਕਿਹੜੇ ਸਾਹਿਤ ਇਤਿਹਾਸ ਕਾਲ ਦਾ ਕਵੀ ਹੈ? ਮਹਾਰਾਜਾ ਰਣਜੀਤ ਸਿੰਘ ਕਾਲ ਦਾ। ਸ਼ਾਹ ਮੁਹੰਮਦ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਦਾ ਸਿੱਕਾ ਕਿਹੜੇ ਵਿਦੇਸ਼ੀ ਰਾਜਾਂ ਤੱਕ ਚੱਲਦਾ ਸੀ? ਲੱਦਾਖ ਤੇ ਚੀਨ। ਸ਼ਾਹ ਮੁਹੰਮਦ ਦਾ ਜਨਮ ਕਦੋਂ ਹੋਇਆ? ਸਤਾਰਾਂ ਸੌ ਅੱਸੀ ਵਿੱਚ। ਜੰਗਨਾਮਾ ਕਾਵਿ ਰੂਪ ਵਿੱਚ ਕਿਹੜੇ ਰਸ ਪ੍ਰਧਾਨ ਹੁੰਦੇ ਹਨ? ਵੀਰ ਰਸ ਤੇ ਕਰੁਣਾ ਰਸ। ਸ਼ਾਹ ਮੁਹੰਮਦ ਨੇ ਪੰਜਾਬ ਵਿੱਚ ਕਿਸ ਦੇ ਪ੍ਰਵੇਸ਼ ਨੂੰ ਇੱਕ ਮੁਸੀਬਤ ਦੱਸਿਆ? ਅੰਗਰੇਜ਼ਾਂ ਦੇ। ਸ਼ਾਹ ਮੁਹੰਮਦ ਨੇ ਮੁਸਲਮਾਨ ਹੁੰਦਿਆਂ ਵੀ ਪੰਜਾਬ ਦੇ ਕਿਹੜੇ ਮਹਾਰਾਜਾ ਦੀ ਵਡਿਆਈ ਕੀਤੀ ਹੈ? ਮਹਾਰਾਜਾ ਰਣਜੀਤ ਸਿੰਘ ਦੀ। ਸ਼ਾਹ ਮੁਹੰਮਦ ਨੇ ਜੰਗਨਾਮਾ ਕਿਸ ਦੀ ਫਰਮਾਇਸ਼ ਤੇ ਲਿਖਿਆ? ਹੀਰਾ ਤੇ ਨੂਰ ਖਾਂ ਦੀ ਫਰਮਾਇਸ਼ ਤੇ। ਮੌਲਾ ਬਖਸ਼ ਕੁਸ਼ਤਾ ਅਨੁਸਾਰ ਸ਼ਾਹ ਮੁਹੰਮਦ ਦੀ ਮੌਤ ਕਦੋਂ ਹੋਈ? ਅਠਾਰਾਂ ਸੌ ਬਾਹਠ ਈਸਵੀ ਵਿੱਚ। ਜੰਗਨਾਮੇ ਵਿੱਚ ਸਭ ਤੋਂ ਪਹਿਲਾ ਕਤਲ ਕਿਸ ਦਾ ਹੋਇਆ? ਚੇਤ ਸਿੰਘ ਦਾ। ਮਹਾਰਾਜਾ ਦਲੀਪ ਸਿੰਘ ਦੇ ਗੱਦੀ ਨਸ਼ੀਨ ਬਣਨ ਸਮੇਂ ਕਿਸ ਦੇ ਖੂਨ ਦਾ ਟਿੱਕਾ ਲਗਾਇਆ ਗਿਆ? ਰਾਜਾ ਧਿਆਨ ਸਿੰਘ ਦੇ। ਅੰਗਰੇਜ਼ਾਂ ਨੂੰ ਹਮਲਾ ਕਰਨ ਲਈ ਚਿੱਠੀ ਕਿਸ ਨੇ ਲਿਖੀ ਸੀ? ਰਾਣੀ ਜਿੰਦਾ ਨੇ। ਟੁੰਡੇ ਲਾਟ ਕੌਣ ਸੀ? Lord Henry Hardinge। ਸਭ ਤੋਂ ਪਹਿਲਾਂ ਜੰਗਨਾਮਾ ਕਿਸ ਨੇ ਲਿਖਿਆ? ਮੁਕਬਲ ਨੇ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।